ਹੀਰਾ ਪੁੱਤ ਖਾ ਲਿਆ ਡੈਨ ਨੇ। ਉਹ ਡੈਨ ਖਾ ਗਈ ਮੇਰਾ ਹੀਰਾ ਪੁੱਤ, ਡੈਨ ਖਾ ਗਈ।
ਸਾਡੇ ਘਰ ਡੈਣ ਆਈ ਤੇ ਸਾਡੇ ਪੁੱਤ ਨੂੰ ਖਾ ਗਈ। ਇਹ ਭਾਵੁਕ ਬੋਲ ਨੇ ਗੁਰਵਿੰਦਰ ਸਿੰਘ ਦੇ ਮਾਪਿਆਂ ਦੇ, ਜਿਨ੍ਹਾਂ ਦੇ ਹੋਣਹਾਰ ਬੇਟੇ ਨੂੰ ਉਹਨਾਂ ਦੀ ਆਪਣੀ ਹੀ ਨੂੰਹ ਦੇ ਵੱਲੋਂ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ ਗਿਆ ਔਰ ਇੰਨਾ ਬੇਰਹਿਮੀ ਦੇ ਨਾਲ ਇਹ ਕਤਲ ਕੀਤਾ ਗਿਆ ਹੈ ਕਿ ਸੁਣਨ ਵਾਲਿਆਂ ਦੇ ਵੀ ਰੌਂਗਟੇ ਖੜੇ ਹੋ ਜਾਂਦੇ ਨੇ। ਦੋ ਵਾਰ ਜ਼ਹਿਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਜਦੋਂ ਮੌਤ ਨਹੀਂ ਹੋਈ ਤਾਂ ਫਿਰ ਪਤਨੀ RupinderKaur ਦੇ ਵੱਲੋਂ ਆਪਣੇ ਪਤੀ ਦੀਆਂ ਬਾਹਾਂ ਫੜੀਆਂ ਗਈਆਂ ਤੇ ਉਸ ਦਾ ਜਿਹੜਾ ashiq ਸੀ ਹਰਕਵਲ, ਉਸ ਦੇ ਵੱਲੋਂ ਗਲਾ ਦਬਾਇਆ ਗਿਆ, ਜਿਸ ਦੇ ਕਾਰਨ ਉਸ ਦੀ ਮੌਤ ਹੋਈ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਇਹ ਵੱਡੇ ਖੁਲਾਸੇ ਹੋਏ ਨੇ ਤੇ ਅੱਜ ਉਦੋਂ ਪਰਿਵਾਰ ਭੁੱਬਾ ਮਾਰਦਾ ਹੋਇਆ ਰੋਂਦਾ ਕੁਰਲਾਂਦਾ ਨਜ਼ਰ ਆਇਆ ਜਦੋਂ ਉਹਨਾਂ ਦੇ ਬੇਟੇ ਦੀਆਂ ਅਸਥੀਆਂ ਨੂੰ ਜਲ ਪ੍ਰਵਾਹ ਕੀਤਾ ਜਾ ਰਿਹਾ ਸੀ। ਅੰਤਿਮ ਵਿਦਾਇਗੀ ਜਦੋਂ ਦਿੱਤੀ ਜਾ ਰਹੀ ਸੀ ਗੁਰਵਿੰਦਰ ਨੂੰ ਤਾਂ ਉਸ ਵੇਲੇ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜੇ ਮਾਪੇ ਨੇ, ਰਿਸ਼ਤੇਦਾਰ ਨੇ ਰੋਂਦੇ ਹੋਏ ਨਜ਼ਰ ਆ ਰਹੇ ਨੇ ਕਿ ਉਹਨਾਂ ਦੇ ਹੋਣਹਾਰ ਬੇਟੇ ਨੂੰ ਉਹਨਾਂ ਦੀ ਨੂੰਹ ਨੇ ਆਪਣੀ ਆਸ਼ਕੀ ਦੇ ਚੱਕਰ ਦੇ ਵਿੱਚ ਖਤਮ ਕਰ ਦਿੱਤਾ। ਲੋਕ ਕਹਿ ਰਹੇ ਨੇ ਕਿ ਜੇਕਰ ਉਸ ਨੂੰ ਕਿਸੇ ਹੋਰ ਨਾਲ ਪਿਆਰ ਸੀ ਤਾਂ ਆਪਣੇ ਪਤੀ ਨੂੰ ਤਲਾਕ ਦੇ ਦਿੰਦੀ, ਉਸ ਨੂੰ ਛੱਡ ਦਿੰਦੀ, ਲੇਕਿਨ ਕਿਸੇ ਦਾ ਪੁੱਤ ਮਾਰਨਾ ਕਿੰਨਾ ਕੁ ਸਹੀ ਹੈ? ਇੱਕ ਗੱਭਰੂ ਨੌਜਵਾਨ ਪੁੱਤ ਮਾਰ ਕੇ ਕੀ ਮਿਲਿਆ? ਜੇਲ੍ਹ ਦੀ ਸਜ਼ਾ। ਲੇਕਿਨ ਉੱਥੇ ਵੀ ਉਸਦੇ ਵੱਲੋਂ ਡਿਮਾਂਡਾਂ ਕੀਤੀਆਂ ਜਾ ਰਹੀਆਂ ਨੇ ਕਿ ਮੈਨੂੰ ਬੈਂਗਣ ਨਹੀਂ ਖਾਣੇ, ਮੈਂ ਆਪਣੀ ਇਹ ਸਬਜ਼ੀ ਨਹੀਂ ਖਾਣੀ। ਡਰਾਮੇ ਜਿਹੜੇ ਨੇ ਉਸਦੇ ਵੱਲੋਂ ਕੀਤੇ ਜਾ ਰਹੇ ਨੇ, ਲੇਕਿਨ ਪੁਲਿਸ ਦੇ ਵੱਲੋਂ ਉਸਦੀ ਕੁੱਟਮਾਰ ਵੀ ਜਿਹੜੀ ਕੀਤੀ ਗਈ ਹੈ, ਜੋ ਤਸਵੀਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਕਿਸ ਤਰ੍ਹਾਂ ਉਹ ਲੰਗ ਮਾਰ ਕੇ ਤੁਰਦੀ ਹੋਈ ਨਜ਼ਰ ਆਉਂਦੀ ਹੈ। ਲੇਕਿਨ ਇਹ ਤਸਵੀਰਾਂ ਜਿਹੜੀਆਂ ਹੁਣ ਸਾਹਮਣੇ ਆ ਰਹੀਆਂ ਨੇ, ਜਦੋਂ ਗੁਰਵਿੰਦਰ ਦੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾ ਰਹੀਆਂ ਸੀ ਤਾਂ ਉਸ ਵੇਲੇ ਕਿਸ ਤਰ੍ਹਾਂ ਮਾਪੇ ਜਿਹੜੇ ਨੇ ਰੋਂਦੇ ਹੋਏ, ਭੁੱਬਾ ਮਾਰ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਡਰਾ ਦੇਣ ਵਾਲੀਆਂ ਨੇ, ਰੂਹ ਨੂੰ ਕੰਬਾ ਦੇਣ ਵਾਲੀਆਂ ਤਸਵੀਰਾਂ ਨੇ। ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਇੱਕ ਵਾਰ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਔਰ ਪਤੀਆਂ ਤੇ ਹਮੇਸ਼ਾ ਹੀ ਅਤਿਆਚਾਰ ਜਿਹੜਾ ਹੁੰਦਾ ਨਜ਼ਰ ਆਉਂਦਾ ਹੈ। ਜਦੋਂ ਕਿਸੇ ਨੂੰ ਮਾਰ ਕੇ ਕੋਈ ਨੀਲੇ ਡਰਮ ਦੇ ਵਿੱਚ ਉਸਦੇ ਟੋਟੇ-ਟੋਟੇ ਕਰਕੇ ਉਸ ਨੂੰ ਦਫਨਾ ਦਿੰਦਾ ਹੈ, ਕੋਈ ਆਪਣੇ ਪਤੀ ਨੂੰ ਮਾਰ ਕੇ ਫਰਿੱਜ ਦੇ ਵਿੱਚ ਉਸਦੇ ਟੋਟੇ-ਟੋਟੇ ਕਰਕੇ ਰੱਖ ਦਿੰਦਾ ਹੈ। ਹਾਲਾਂਕਿ ਪਤਨੀਆਂ ਦੇ ਉੱਪਰ ਵੀ ਜ਼ੁਲਮ ਹੁੰਦੇ ਨੇ, ਲੇਕਿਨ ਪਤੀਆਂ ਦੇ ਉੱਪਰ ਵੀ ਜ਼ੁਲਮ ਜਿਹੜੇ ਹੁਣ ਹੋਣ ਲੱਗੇ ਨੇ। ਪਿਛਲੇ ਦਿਨ ਦੀਆਂ ਜੋ ਘਟਨਾਵਾਂ ਸਾਹਮਣੇ ਆਈਆਂ ਨੇ, ਉਹਨਾਂ ਨੂੰ ਦੇਖ ਕੇ ਲੱਗਦਾ ਹੈ ਕਿ ਆਖਿਰਕਾਰ ਇਸ ਸਮਾਜ ਦਾ ਕੀ ਹੋਵੇਗਾ, ਤਾਂ ਕਿਸ ਤਰ੍ਹਾਂ ਰਿਸ਼ਤੇ ਜਿਹੜੇ ਨੇ ਤਾਰ-ਤਾਰ ਹੋ ਜਾਂਦੇ ਨੇ ਜਦੋਂ ਇਸ ਤਰ੍ਹਾਂ ਦੀ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਆਓ ਸੁਣਦੇ ਹਾਂ ਗੁਰਵਿੰਦਰ ਦੇ ਮਾਪਿਆਂ ਦਾ ਕੀ ਕਹਿਣਾ ਹੈ।
ਮੇਰਾ ਹੀਰਾ ਪੁੱਤ ਖਾ ਲਿਆ ਡੈਨ ਨੇ। ਉਹ ਡੈਨ ਖਾ ਗਈ ਮੇਰਾ ਹੀਰਾ ਪੁੱਤ, ਡੈਨ ਖਾ ਗਈ।
ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ।
ਮੇਰਾ ਪੁੱਤ ਸਿਉਣੀ, ਅਸੀਂ ਕਿੱਥੋਂ ਸਾਰੀ ਉਮਰ ਪਾਲਾਂਗੇ ਉਹਨੂੰ।
ਅੱਜ ਸਾਡੀ ਭੈਣ ਬਹੁਤ ਦੁਖੀ ਆ, ਅਸੀਂ ਇਹਨੂੰ ਝੱਲ ਨਹੀਂ ਸਕਦੇ ਰੋਂਦੇ ਨੂੰ। ਬਹੁਤ ਫਾਂਸੀ ਦੀ ਸਜ਼ਾ ਸਾਡੇ ਸਾਹਮਣੇ ਦਿੱਤੀ ਜਾਵੇ ਇਹਨੂੰ, ਸਖਤ ਤੋਂ ਸਖਤ ਸਜ਼ਾ।
ਫਾਂਸੀ ਸਜ਼ਾ ਦੀ ਮੰਗ ਕਰਦੇ ਆ ਜੀ। ਸਾਡਾ ਹੀਰਾ ਬੱਚਾ ਸੀਗਾ, ਅੱਜ ਤੱਕ ਕਿਸੇ ਨਾਲ ਲੜਿਆ ਬੋਲਿਆ ਵੀ ਨਹੀਂ ਸੀਗਾ, ਜਿਹੜੀ ਉਹਨੇ ਕੋਹ ਕੋਹ ਕੇ ਮਾਰਿਆ ਉਹਨੂੰ। ਬਹੁਤ ਸ਼ਰੀਫ ਬੱਚਾ ਸੀਗਾ ਜੀ, ਕਿਤੋਂ ਮਰਜ਼ੀ ਸਲੈਤ ਲਈ ਜਾ ਸਕਦੀ ਹੈ ਸਾਡੇ ਬੱਚੇ ਦੀ। ਇੰਨੇ ਜੋਗਾ ਪਰਿਵਾਰ ਹੈ ਨਹੀਂ ਸੀ ਵੀਰ ਜੀ, ਜਿੰਨੀ ਉਹਨਾਂ ਨੇ ਸਾਡੇ ਨਾਲ ਕੀਤੀ ਆ। ਉਹਦੇ ਮਾਂ ਪਿਓ ਵੀ ਖੁਦ ਇਸ ਵਿੱਚ ਇਨਵੋਲਵ ਹੈ ਜੀ। ਜਿਸ ਤਰ੍ਹਾਂ ਜੀ ਉਹ ਕੱਪੜੇ ਬਦਲ ਬਦਲ ਕੇ ਆਉਂਦੀ ਹੈ, ਕਦੇ ਉੱਤੇ ਕੋਈ ਸ਼ਾਲ ਲਿਆਂਦਾ, ਕਦੇ ਕੋਈ ਸ਼ਾਲ ਲਿਆਂਦਾ, ਉਹਦੇ ਇਹਦਾ ਮਤਲਬ ਵੀ ਉਹਦੇ ਮਗਰ ਕੋਈ ਪਾਵਰ ਹੈਗੀ ਆ ਜੀ। ਜੇ ਉਹਨੂੰ ਕੋਈ ਸਜ਼ਾ ਦਿੱਤੀ ਜਾਵੇ, ਅਸੀਂ ਕਹਿੰਦੇ ਉਨੀ ਵੀ ਘੱਟ ਆ।
ਹਾਂਜੀ, ਇਹਨੇ ਮਾਰ ਮੁਕਾਇਆ ਸਾਨੂੰ, ਇਹਨੇ ਮਾੜਾ ਜਿਹਾ ਸਾਨੂੰ ਦੱਸਦਾ ਸੀ, ਆਹ ਦਿਨ ਤੇ ਨਹੀਂ ਆਉਂਦੇ ਸੀ। ਇੰਨਾ ਜ਼ਿਆਦਾ ਭਲਾ ਮਾਨਸ ਸੀ ਨਾ, ਆਪਾਂ ਕਹਿ ਨਹੀਂ ਉਹਨੇ ਤਾਂ ਆਪਾਂ ਥੱਕਦੇ, ਇੰਨੇ ਬਹੁਤ ਜ਼ਿਆਦਾ ਭਲਾ ਮਾਨਸ ਸੀ, ਆਪਾਂ ਮੂੰਹ ਥੱਕਦਾ ਇੰਨਾ ਵੀ ਕਹਿ ਨਹੀਂ ਸਕਦੇ ਵੀ। ਬੋਲਦਾ ਬੋਲਦਾ ਹੀ ਨਹੀਂ, ਮੂੰਹ ਤਾਂ ਬੋਲ ਹੀ ਨਹੀਂ ਸੀ ਵਿਚਾਰੇ ਦੇ।
ਇਹੋ ਜਿਹਾ ਕਿਸੇ ਹੋਰ ਭਰਾ ਨਾਲ ਵੀ ਨਾ ਸਾਡੇ ਨਾਲ ਕੋਈ ਵਾਕਾ ਇਹੋ ਜਿਹਾ ਹੋਵੇ ਕੋਈ।
ਮੇਰਾ ਰਿਸ਼ਤੇਦਾਰ ਹੀ ਸੀ, ਮੇਰੇ ਸਾਲੇ ਦਾ ਬੇਟਾ ਸੀ। ਹਾਂਜੀ, ਤੇ ਇੰਨਾ ਸੋਚਿਆ ਨਹੀਂ ਸੀ ਜੀ ਅਸੀਂ। ਇੱਕ ਇੱਕ ਸਾਡੇ ਬੇਟਾ ਸਾਰਿਆਂ ਦੇ, ਤੇ ਪਰ ਹੁਣ ਬੇਟੇ ਦਾ ਕਹਿੰਦੇ ਆ ਵੀ ਅਸੀਂ ਮੈਰਿਜ ਹੀ ਨਹੀਂ ਕਰਵਾਉਣੀ, ਇੰਨੇ ਡਰੇ ਹੋਏ ਆ। ਪਰ ਇਹਨੂੰ ਸਖਤ ਤੋਂ ਸਖਤ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ, ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਬਸ।